ਪਾਰਟੀ ਦਾ ਹਾਰ ਪਾ ਦਿਓ ਜੀ, ਪਾਰਟੀ ਦਾ।
ਹੈ ਪਾਨੇ ਜੀ, ਪਾਨੇ ਪਾਨੇ, ਦੇਖਦੇ ਚਲੋ ਜੀ ਕਰਾਂ। ਇਹ ਤਾਂ ਅਸੀਂ ਨਾਲ ਹੀ ਰੱਖਦੇ ਹਾਂ, ਜਿੱਥੇ ਚੰਗਾ ਸਾਥੀ ਮਿਲ ਜਾ ਉੱਥੇ ਉੱਥੇ ਕੰਮ ਆ ਜਾਂਦਾ। ਵਾਹ ਜੀ ਵਾਹ, ਵਾਹ ਜੀ, welcome ਜੀ, welcome, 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 welcome ਜੀ, welcome. ਆਓ ਜੀ, ਵਾਹ ਜੀ, ਆਓ ਜੀ, ਆਓ please. ਮਿਹਰਬਾਨੀ, thank you. Welcome to the family ਜੀ।
ਆਸ਼ੂ।
ਆਓ ਜੀ।
ਅਭੀ।
ਆਓ ਜੀ। ਆਓ ਜੀ, ਆਓ ਛੋਟੇ ਭਾਈ, ਆ ਜਾਓ।
ਵਾਹ ਜੀ। ਬੇਟਾ, ਤੁਸੀਂ ਆਓ, ਫੋਟੋ ਤੁਹਾਨੂੰ ਬਾਅਦ ਚ ਅਸੀਂ ਦੇ ਦਾਂਗੇ। ਆਜੋ।
ਆ ਜਾ ਬੇਟਾ, ਆ ਜਾ।
ਆ ਯਾਦ ਮੇਰੀ ਬੇਟੀ ਹੈ।
ਕੀ ਹਾਲ ਹੈ ਮੇਰੇ ਬੱਚੇ, ਠੀਕ ਹੋ? ਗੁੱਡ ਬੇਟਾ, ਗੁੱਡ, ਗॉड ਬਲੈਸ you. ਕੀ ਕਰਦੇ ਹੋ?
Economics.
ਓ ਵੈਰੀ ਗੁੱਡ, ਵੰਡਰਫੁਲ। ਲੈ ਜੀ, ਹੋਰ ਹੋ ਗਏ ਸਾਥੀ ਸਾਰੇ? ਇਹ ਤਾਂ ਪਹਿਲਾਂ ਹੀ ਹੈ, ਇਹ ਤਾਂ ਇਹ ਸੂਤਰਧਾਰ ਹੈ ਹੁਣ ਸਾਡਾ।
ਤੁਸੀਂ ਤਾਂ ਪਾਓ ਪਹਿਲਾਂ, ਤੁਸੀਂ ਤਾਂ ਸਾਰੇ
ਫੋਟੋ ਕਰਾਉਂਦੇ ਆ।
ਐ ਨਾ ਕਰੋ, ਫੋਟੋ ਕਰਾਵਾਂਗੇ ਹਜੇ।
ਕਿੱਥੇ ਨੇ?
ਹਾਂਜੀ, ਆਓ ਜੀ।
ਆਓ ਜੀ ਭਾਜੀ, ਆਓ। ਭਾਜੀ ਆਓ, ਵਾਹ ਜੀ।
ਆ ਇਧਰ ਇਹਨਾਂ ਦੇ।
ਆ ਜਾ ਨਾਲ ਆ ਜਾ ਸੁਣੋ।
ਵਾਹ ਜੀ, ਬਹੁਤ ਵਧੀਆ।
ਆ ਜਾ ਵਿੱਕੀ।
ਆ ਜਾ ਡਾਕਟਰ, ਆ ਜਾ ਸੰਗਣਾ।
ਵਿੱਕੀ ਦੇ ਪਾਓ, ਵਿੱਕੀ ਹੈ ਇਹ।
ਆ ਵਿੱਕੀ ਬਾਊ ਸਾਡਾ।
ਵਾਹ ਜੀ, ਆਓ ਜੀ, ਹੋ ਗਿਆ।
ਇੱਕ ਇਹਨਾਂ ਦੇ।
ਵਾਹ ਜੀ, ਲਓ ਜੀ।
ਆਓ ਜੀ ਆਓ, ਇੱਧਰ ਵੀ ਪਾਓ, ਸਾਡੇ ਅੰਕਲ ਜੀ ਨੇ।
ਚਲੋ ਲਓ ਜੀ, ਵਾਹ ਜੀ ਵਾਹ। ਆਓ ਜੀ, ਸਾਰੇ ਹੁਣ ਇਕੱਠੇ ਫੋਟੋ ਕਰਾ ਲਓ। ਆ ਜਾਓ, ਇਕੱਠੇ ਗਰੁੱਪ ਫੋਟੋ ਕਰਾ ਲਓ। ਆਓ ਜੀ, ਆਓ ਜੀ,
ਤੁਸੀਂ ਨਾਲ ਆਓ।
ਫੈਮਿਲੀ।
ਅੱਗੇ ਭਾਜੀ ਨੂੰ ਬੁਲਾਓ ਨਾਲ, ਤੁਸੀਂ ਬੱਚਿਆਂ ਨੂੰ ਬੁਲਾਓ ਨਾਲ।
ਉੱਪਰ ਹੋ ਜਾਓ ਯਾਰ, ਇੱਧਰ ਇੱਧਰ ਪਾਓ। ਚਾਚਾ ਜੀ ਦੇ ਪਾ ਦਿਓ। ਬੱਤਰੀ ਜੀ ਇੱਧਰ। ਮੰਤਰੀ ਸਾਹਿਬ, ਬੱਤਰੀ ਜੀ ਦੇ ਪਾਓ ਸਾਡੇ। ਕੋਈ ਨਹੀਂ,
ਆਓ ਬਿੱਟੂ ਜੀ, ਆਓ।
ਤਾਂ ਹੀ ਕਰਾਂਗੇ ਜੋ ਪਾਰਟੀ
ਆਓ ਜੀ, ਭੈਣ ਜੀ ਨੂੰ ਬੁਲਾ ਲਓ।
ਬੁਲਾਉਣਾ ਹੀ ਬੁਲਾਉਣਾ ਭੈਣ ਜੀ ਨੂੰ। ਬੱਤਰੀ ਜੀ ਦੇ ਕਰੋ।
ਬੱਦਰੀ ਜੀ, ਵਾਹ ਜੀ ਵਾਹ, ਪੁਰਾਣੇ ਸਾਥੀ ਸਾਰੇ ਤੁਸੀਂ ਇਕੱਠੇ ਕਰਤੇ। ਵਾਹ ਜੀ ਵਾਹ, ਬੱਦਰੀ ਜੀ।
ਤੁਹਾਡੇ ਨਾਲ ਹੀ ਅਸੀਂ ਤਾਂ।
ਧੰਨਵਾਦ। ਆਓ ਜੀ, ਆਓ ਜੀ। ਅਬ ਮੈਂ ਬੁਲਾ ਲਓ।
ਆਜੋ ਜੀ।
ਹਾਂ, ਆ ਗਏ ਜੀ, ਆ ਗਏ, ਆਜੋ ਆਜੋ ਆਜੋ।
ਅੰਕਲ ਜੀ ਆ ਜਾਓ, ਨਾਲ ਹੋ ਜਾਓ।
ਆਜੋ ਜੀ।
ਆ ਜਾਓ, ਆਜੋ।
ਆਓ ਜੀ, ਆਓ, ਪ੍ਰੋਗਰਾਮ ਕਰ ਲਓ।
ਚੇਅਰਮੈਨ ਸਾਹਿਬ ਆਜੋ ਉਰੇ।
ਮੈਂ ਕਿਹਾ ਆ ਰਹੇ ਪਿੱਛੇ ਆ ਰਹੇ ਨੇ, ਫੈਮਿਲੀ ਆ ਰਹੀ ਹੈ ਸਾਰੀ।
ਆ ਰਹੇ ਨੇ ਆ, ਅੱਗੇ ਨੂੰ ਹੋ ਜਾਓ, ਨਾਲ ਹੋ ਜਾਓ, ਆ ਜਾਓ ਉਰੇ, ਉਰੇ ਹੋ ਜਾਓ, ਕੋਈ ਗੱਲ ਨਹੀਂ, ਆ ਜਾਓ, ਆ ਜਾਓ।
ਆਜੋ ਨਾਲ ਆਜੋ, ਨਾਲ ਆਜੋ, ਨਾਲ ਆਜੋ, ਉਰੇ ਆਜੋ, ਆਓ ਜੀ, ਆਓ ਜੀ, ਪਲੀਜ਼ ਆਜੋ।
ਚਲੋ ਆਰਾਮ ਨਾਲ, ਆਰਾਮ ਨਾਲ। ਹਾਂਜੀ ਅਮਨ ਜੀ,
ਅਮਨ ਜੀ, ਅੱਜ 17 ਨੰਬਰ ਵਾਰਡ ਦੇ ਵਿੱਚੋਂ ਸਾਬਕਾ ਨਗਰ ਕੌਂਸਲਰ ਤੇ ਉਹਨਾਂ ਦਾ ਪਰਿਵਾਰ ਸ਼ਾਮਲ ਕੀਤਾ। ਪਹਿਲਾਂ ਮੋਂਟੀ ਮੈਦਾਨ ਜੀ ਵੀ ਸ਼ਾਮਲ ਕੀਤੇ, ਤੁਸੀਂ ਪਰਮਿੰਦਰ ਸਿੰਘ ਢੀਂਡਸਾ ਦੇ ਸਾਥੀ ਕਈ ਸ਼ਾਮਲ ਕੀਤੇ ਨੇ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਪਹਿਲਾਂ ਤਾਂ ਮੇਰੀ ਖੁਸ਼ਕਿਸਮਤੀ ਹੈ ਪਾਰਟੀ ਦੀ ਔਰ ਸੁਨਾਮ ਔਰ 17 ਨੰਬਰ ਵਾਰਡ ਦੀ ਖੁਸ਼ਕਿਸਮਤੀ ਹੈ ਕਿ ਪਾਰਟੀ ਦੇ ਸਰਕਾਰ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਔਰ ਸਾਡਾ ਜੋ ਆਪਸੀ ਪਿਆਰ ਹੈ, ਚਾਹੇ ਪਾਰਟੀਆਂ ਅਲੱਗ-ਅਲੱਗ ਸੀ ਪਰ ਇੱਕ ਭਾਈਚਾਰਕ ਸਾਂਝ ਜਿਹੜਾ ਪਿਆਰ ਹੈ ਉਹ ਸ਼ੁਰੂ ਤੋਂ ਸੀਗਾ ਤੇ ਅੱਜ ਉਸ ਦੇ ਵਿੱਚ ਇੱਕ ਨਵੀਂ ਕੜੀ ਜੁੜੀ ਹੈ ਜਦ ਮੇਰੇ ਸਾਥੀ, ਮੇਰੇ ਵੀਰ ਯਾਦਵਿੰਦਰ ਨਿਰਵਾਣ ਜੀ ਉਹ ਪਾਰਟੀ ਦੇ ਵਿੱਚ ਆਪਣੇ ਪਰਿਵਾਰ ਔਰ ਸਾਥੀਆਂ ਸਮੇਤ ਸ਼ਾਮਲ ਹੋਏ ਨੇ। ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਇਸ ਤੋਂ ਪਹਿਲਾਂ ਮੌਂਟੀ ਜੀ ਔਰ ਕਾਲਾ ਜੀ ਉਹ ਵੀ ਸ਼ਾਮਲ ਹੋਏ ਨੇ। ਦੇਖੋ, ਮੈਂ ਸਮਝਦਾ ਕਿ ਜਦੋਂ ਤੁਸੀਂ ਸਾਫ਼ ਨੀਅਤ ਦੇ ਨਾਲ ਕੰਮ ਕਰਦੇ ਰਹੋ ਤੇ ਉਸ ਚੀਜ਼ ਦੀ ਐਪਰੀਸੀਏਸ਼ਨ ਮਿਲਦੀ ਹੈ ਤੇ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਸਾਰੇ ਸਾਥੀ ਮੇਰਾ ਸਾਥ ਦੇ ਰਹੇ ਨੇ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਇਹਨਾਂ ਨੇ ਲੰਬਾ ਸਮਾਂ ਮਿਊਨਿਸਪਲ ਕਮੇਟੀ ਦੇ ਵਿੱਚ ਨੁਮਾਇੰਦਗੀ ਕੀਤੀ ਆਪੋ ਆਪਣੇ ਵਾਰਡ ਦੇ ਵਿੱਚ ਔਰ ਬਹੁਤ ਮਾਣ, ਸਤਿਕਾਰ, ਪਿਆਰ ਖੱਟਿਆ ਲੋਕਾਂ ਦੇ ਵਿੱਚ ਸਿੱਖੀ ਸੇਵਕੀ ਦੇ ਨਾਲ। ਸੋ ਇਹੋ ਜਿਹੇ ਸਾਥੀ ਜਦੋਂ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਦੇ ਨੇ, ਪਰਿਵਾਰ ਦੇ ਵਿੱਚ ਸ਼ਮੂਲੀਅਤ ਕਰਦੇ ਨੇ ਤੇ ਉਹਦੇ ਨਾਲ ਸਭ ਤੋਂ ਪਹਿਲਾਂ ਲੋਕਾਂ ਨੂੰ, ਸ਼ਹਿਰ ਨੂੰ, ਵਾਰਡ ਨੂੰ ਔਰ ਸਾਨੂੰ ਆਬਵੀਅਸਲੀ ਪਾਰਟੀ ਨੂੰ ਔਰ ਹਲਕੇ ਦਾ ਨੁਮਾਇੰਦਾ ਹੋਣ ਦੇ ਨਾਤੇ ਬਹੁਤ ਬਲ ਹੈ ਜਿਹੜਾ ਉਹ ਮਿਲਦਾ। ਮੈਂ ਮੇਰੇ ਵੀਰ ਯਾਦਵਿੰਦਰ ਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ welcome ਕਰਦਾ, ਸਾਰੇ ਪਰਿਵਾਰ ਦਾ welcome ਕਰਦਾ ਔਰ ਰਲ ਮਿਲ ਕੇ ਇੱਕ ਔਰ ਇੱਕ 11 ਬਣ ਕੇ ਵਾਰਡ ਦੀ ਔਰ ਸ਼ਹਿਰ ਦੀ ਤਰੱਕੀ ਕਰਾਂਗੇ। ਇਸ ਦੇ ਨਾਲ ਸਾਡੀ ਵਚਨਬੱਧਤਾ ਜਿਹੜੀ ਉਹ ਹੋਰ ਮਜ਼ਬੂਤ ਹੁੰਦੀ ਹੈ। ਸੋ
ਅਮਨ ਜੀ, ਇਹ ਹਫਤੇ ਦੇ ਅੰਦਰ ਅੰਦਰ ਜਿਵੇਂ ਮੌਂਟੀ, ਫਿਰ ਕਾਲਾ ਜੀ, ਫਿਰ ਹੁਣ ਨਿਰਮਾਨ ਜੀ, ਤੁਹਾਨੂੰ ਲੱਗਦਾ ਹੈ ਵੀ ਨਗਰ ਕੌਂਸਲ ਚੋਣਾਂ ਤੋਂ ਪਹਿਲਾਂ ਹੀ ਸੁਨਾਮ ਦੀ ਸਥਾਨਕ ਸਰਕਾਰ ਤੁਸੀਂ ਬਣਾਤੀ?
ਨਹੀਂ, ਦੇਖੋ, ਸਥਾਨਕ ਸਰਕਾਰ ਤਾਂ ਲੋਕਾਂ ਨੇ ਬਣਾਉਣੀ ਹੁੰਦੀ ਹੈ।
ਹਾਂਜੀ।
ਮੇਰੀ ਕੋਸ਼ਿਸ਼ ਇਹ ਰਹੀ ਹੈ ਹਮੇਸ਼ਾ ਕਿ ਜਿਹੜੇ ਲੋਕ ਚਾਹੇ ਕਿਸੇ ਵੀ ਕੋਈ ਪਾਰਟੀ ਨਾਲ ਜੁੜਿਆ ਹੋਇਆ, ਚਾਹੇ ਕੋਈ ਪੋਲੀਟੀਕਲ ਹੈ ਜਾਂ ਨਾਨ ਪੋਲੀਟੀਕਲ ਬੈਕਗ੍ਰਾਉਂਡ ਦਾ, ਜੇ ਚੰਗੇ ਕਿਰਦਾਰ ਦੇ ਨੇ, ਲੋਕਾਂ ਨਾਲ ਜੁੜੇ ਹੋਏ ਨੇ, ਲੋਕਾਂ ਦਾ ਦੁੱਖ ਦਰਦ ਸਮਝਦੇ ਨੇ, ਉਹਨਾਂ ਦੇ ਨਾਲ ਵਿਚਰਦੇ ਨੇ ਔਰ ਚਾਦਰ ਬਿਲਕੁਲ ਸਾਫ਼ ਹੈ, ਜਿਨ੍ਹਾਂ ਦੀ ਚਿੱਟੀ ਚਾਦਰ ਹੈ, ਉਹ ਹਮੇਸ਼ਾ ਐਸੈਟ ਹੁੰਦੇ ਨੇ ਕਿਸੇ ਵੀ ਪਾਰਟੀ ਔਰ ਕਿਸੇ ਵੀ ਵਿਅਕਤੀ ਦੇ ਲਈ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਦੇ ਨਾਲ ਇਹ ਅੱਜ ਦਾ ਥੋੜ੍ਹੋਂ ਇਹ ਮੇਰੇ ਵੀਰ ਨੂੰ ਤਾਂ ਮੈਨੂੰ ਪਤਾ ਮੈਂ ਕਦੋਂ ਦਾ ਬੇਨਤੀ ਕਰ ਰਿਹਾ ਸੀ, ਇਹਨਾਂ ਨੇ ਅੱਜ ਮੇਰੀ ਬੇਨਤੀ ਜਿਹੜੀ ਉਹ ਮੰਨੀ ਹੈ ਤੇ ਮਸਾਂ ਮੰਨੇ ਨੇ, ਪਰ ਦੇਰ ਆਏ ਦਰੁਸਤ ਆਏ।
ਰੇਲਵੇ ਅੰਡਰਬ੍ਰਿਜ ਦਾ ਵੀ ਬਹੁਤ ਵੱਡਾ ਹੱਥ ਹੈ ਜੀ ਇਹਨਾਂ ਦਾ।
ਬਹੁਤ ਜੀ ਬਹੁਤ। ਮੈਂ ਤਾਂ ਜਦੋਂ ਸ਼ੁਰੂ ਤੋਂ ਆਪਾਂ ਇਹ ਸ਼ੁਰੂ ਕੀਤਾ ਸੀਗਾ, ਜਿਹੜਾ ਇਹ ਰੇਲਵੇ ਅੰਡਰਬ੍ਰਿਜ ਵੀ ਹੈ, ਸਭ ਤੋਂ ਪਹਿਲਾਂ ਮੇਰੇ ਕੋਲੇ, ਕਿਉਂਕਿ ਯਾਦਵਿੰਦਰ ਜੀ ਦੇ ਕਜ਼ਨ, ਇਹਨਾਂ ਦੇ ਕਲੋਜ਼ ਰਿਲੇਟਿਵ, ਉਹ ਰੇਲਵੇ ਦੇ ਵਿੱਚ ਬੜੇ ਸੀਨੀਅਰ ਅਧਿਕਾਰੀ ਸੀਗੇ ਤੇ ਉਦੋਂ ਸਭ ਤੋਂ ਪਹਿਲਾਂ ਜਿਹੜਾ ਉਸ ਪ੍ਰੋਜੈਕਟ ਨੂੰ ਇਨੀਸ਼ੀਏਟ ਹੈ ਜਿਹੜਾ ਉਹ ਯਾਦਵਿੰਦਰ ਜੀ ਨੇ ਕੀਤਾ ਸੀਗਾ। ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਆਪਣੇ ਸੁਨਾਮ ਦੀ ਖੈਰ ਇੱਕ ਖੂਬਸੂਰਤੀ ਇਹ ਹੈ ਕਿ ਇੱਥੇ ਚਲੋ ਇਲੈਕਸ਼ਨਾਂ ਦੇ ਵਿੱਚ ਤਾਂ ਜਿਹੜੇ ਉਹ 10 ਦਿਨ 15 ਦਿਨ ਹੁੰਦੇ ਨੇ, ਕੋਈ ਕਿਸੇ ਨਾਲ ਜੁੜਿਆ ਹੁੰਦਾ, ਆਪਦੀ ਪਾਰਟੀ ਨਾਲ, ਵਿਚਾਰਧਾਰਾ ਦੇ ਨਾਲ ਜੁੜਿਆ ਹੁੰਦਾ, ਪਰ ਉਵੇਂ ਪਰਿਵਾਰਕ ਸਾਂਝ ਹੈ ਜਿਹੜੀ ਉਹ ਬਹੁਤ ਅਟੁੱਟ ਹੈ, ਬਹੁਤ ਨਿੱਘੀ ਹੈ। ਸੋ ਉਸ ਕਰਕੇ ਔਰ ਸਾਰੇ ਹੀ ਸ਼ਹਿਰ ਦਾ ਭਲਾ ਜਿਹੜਾ, ਇਲਾਕੇ ਦਾ, ਹਲਕੇ ਦਾ ਭਲਾ ਜਿਹੜਾ ਉਹ ਸੋਚਦੇ ਨੇ, ਜਿਹੜੀ ਕਿ ਇੱਕ ਪੋਜ਼ਿਟਿਵ ਚੀਜ਼ ਹੈ। ਸੋ ਇਹ ਜਿਹੜਾ ਰੇਲਵੇ ਅੰਡਰਬ੍ਰਿਜ ਸੀਗਾ, ਇਹਦੇ ਵਿੱਚ ਜੋ ਮੇਨ ਕੰਟਰੀਬਿਊਸ਼ਨ ਉਹ ਮੇਰੇ ਵੀਰ ਯਾਦਵਿੰਦਰ ਜੀ ਦਾ ਸੀਗਾ, ਕਿਉਂਕਿ ਜੇ ਇਹਨਾਂ ਨੇ ਆਪਣੇ ਉਹਨਾਂ ਕਲੋਜ਼ ਰਿਲੇਟਿਵ ਨੂੰ ਉਹਨਾਂ ਦਾ ਹੈ, ਹਾਂ ਸਰ ਰਾਜ ਸਿੱਧੂ, ਮੇਰੇ ਕੋਲ ਮੇਰੇ ਸਪੈਸ਼ਲੀ ਯਾਦ ਹੈ ਜੀ, ਮੇਰੇ ਕੋਲ ਮੋਹਾਲੀ ਪਹਿਲਾਂ ਇੱਥੇ ਗੱਲ ਹੋਈ ਤੇ ਫਿਰ ਮੋਹਾਲੀ ਪੂਡਾ ਭਵਨ ਦੇ ਵਿੱਚ ਮੇਰੇ ਕੋਲ ਉਦੋਂ ਗਮਾਡਾ ਪੂਡਾ ਮਹਿਕਮਾ ਸੀਗਾ, ਮੇਰੇ ਕੋਲ ਉੱਥੇ ਲੈ ਕੇ ਸਾਡੀ ਮੀਟਿੰਗ ਹੋਈ ਤੇ ਫਿਰ ਮੈਂ ਕਿਹਾ ਭਾਜੀ ਇਹ ਸਾਡਾ ਕਿਉਂਕਿ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਪਿਆ, ਇਹਨੂੰ ਤੁਸੀਂ ਕਰੋ, ਤੇ ਉਹਨਾਂ ਨੇ ਵੀ ਔਰ ਬਾਕੀ ਸਾਰੇ ਸਾਥੀਆਂ ਨੇ।
ਇਹ ਤਿੰਨੋਂ ਐਮਸੀ ਜੀ ਪਾਰਟੀ ਛੱਡ ਕੇ ਆਏ ਨੇ।
ਅਮਨ ਜੀ, ਚੋਣਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜਿਹੜੀ ਪੰਜਾਬ ਦੇ ਵਿੱਚ ਹੋ ਰਹੀਆਂ ਨੇ? ਆਮ ਆਦਮੀ ਪਾਰਟੀ ਦਾ ਕਿਸ ਤਰ੍ਹਾਂ ਦਾ ਰਹੂਗਾ?
ਦੇਖੋ, ਮੈਂ ਸਮਝਦਾ ਕਿ ਬੜਾ ਵਧੀਆ ਮਾਹੌਲ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ ਬਣਿਆ ਹੋਇਆ ਹੈ, ਕਿਉਂਕਿ ਹੁਣ ਵੀ ਜੇ ਤੁਸੀਂ ਦੇਖੀਏ ਤਾਂ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਤਾਂ ਕਾਂਗਰਸ ਨੂੰ, ਅਕਾਲੀ ਦਲ ਨੂੰ, ਭਾਜਪਾ ਨੂੰ ਕੈਂਡੀਡੇਟ ਵੀ ਨਹੀਂ ਮਿਲੇ ਹੈਗੇ, ਜਿਹਤੋਂ ਇੱਕ ਤਰਫਾ ਲੋਕਾਂ ਦਾ ਮੂਡ ਜਿਹੜਾ ਉਹ ਬਣਿਆ ਹੋਇਆ। ਸੋ ਮੈਂ ਸਮਝਦਾ ਕਿ ਚੰਗੇ ਰਿਜ਼ਲਟ ਨੇ ਜਿਹੜੇ ਆਉਣਗੇ।
ਸਰ, ਵਿਰੋਧੀ ਧਿਰ ਆਰੋਪ ਲਗਾ ਰਿਹਾ ਵੀ ਧੱਕਾਸ਼ਾਹੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਚਲੋ ਦੇਖੋ, ਵਿਰੋਧੀਆਂ ਦਾ ਕੰਮ ਹੁੰਦਾ ਵਿਰੋਧ ਕਰਨਾ, ਉਹਨਾਂ ਨੇ ਤਾਂ ਕਹਿਣਾ ਹੀ ਹੈ। ਤੇ ਜਿਨ੍ਹਾਂ ਨੂੰ ਅੰਗੂਰ ਖੱਟੇ ਦੀ ਤੁਸੀਂ ਕਹਾਵਤ ਸੁਣੀ ਹੋਊਗੀ, ਜਿਨ੍ਹਾਂ ਨੂੰ ਕੈਂਡੀਡੇਟ ਨਾ ਮਿਲਦੇ ਹੋਣ ਉਹਨਾਂ ਨੇ ਇਹ ਇਲਜ਼ਾਮ ਤਾਂ ਲਾਉਣੇ ਹੀ ਨੇ। ਤੁਸੀਂ ਮੈਨੂੰ ਸੁਨਾਮ 4 ਦਿਨ 5 ਦਿਨ ਨੋਮੀਨੇਸ਼ਨ ਹੋਈ ਹੈ, ਤੁਹਾਡੇ ਕੋਲੇ ਇੱਕ ਵੀ ਖਬਰ ਆਈ? ਨਹੀਂ ਆਈ ਜੀ। ਪੂਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਕਿਤੇ ਨਹੀਂ ਆਈ ਹੈਗੀ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸੰਗਰੂਰ ਜਿਹੜਾ ਕਿ ਗੜ੍ਹ ਹੈ, ਸੀਐਮ ਸਾਹਿਬ ਵੀ ਇੱਥੇ ਨੇ, ਚੀਮਾ ਸਾਹਿਬ ਵੀ ਇੱਥੇ ਨੇ, ਮੈਂ ਵੀ ਇੱਥੇ ਆ, ਬਰਿੰਦਰ ਗੋਇਲ ਜੀ ਵੀ ਇੱਥੇ ਨੇ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਗੜ੍ਹ ਹੈ, ਜਦੋਂ ਉੱਥੇ ਕਿਸੇ ਵਿਰੋਧੀ ਦੀ ਕੰਪਲੇਂਟ ਤੁਹਾਡੇ ਕੋਲ ਨਹੀਂ ਆਈ ਹੈਗੀ ਤੇ ਫਿਰ ਕਿੱਥੇ ਹੋਇਆ ਧੱਕਾ?